ਤਹਿਸੀਲਦਾਰ ਸਾਹਿਬ ਆਏ? ਤਹਿਸੀਲਦਾਰ ਸਾਹਿਬ ਆਜੋ, ਨੇੜੇ ਆ
ਜੀ ਸਰ।
ਨੰਗਲ ਵਾਲੇ ਤਹਿਸੀਲਦਾਰ ਸਾਹਿਬ ਆਏ ਪਹਿਲਾਂ।
ਦੋਨੋਂ ਆ ਜਾਓ, ਇੱਥੇ ਆ ਜਾਓ। ਤੇ ਅੱਜ ਦੀ ਨਾ ਬੇਸ- ਪਹਿਲੇ ਪਹਿਲੇ ਸਾਰੇ ਜਲਦੀ ਪਹਿਲੇ ਬੇਸਿਕ ਮੀਟਿੰਗ ਦਾ ਮਕਸਦ ਇਹ ਹੈ ਕਿ ਹੁਣ ਆਪਣਾ ਫਿਰ ਪੰਜ ਹਜ਼ਾਰ ਕਿਊਸਿਕ ਹੋਰ ਪਾਣੀ ਘਟ ਗਿਆ। ਹੁਣ ਜਿਹੜਾ ਆਪਾਂ ਸਾਡੇ ਵੱਲੋਂ ਵੀ ਅੱਜ ਕਾਫੀ ਰਿਲੀਫ ਮਟੀਰੀਅਲ ਗਿਆ, ਉਹ ਤਾਂ ਹੋ ਗਿਆ।
Right sir.
ਹੁਣ ਆਪਣੇ ਦੋ ਤਿੰਨ ਇਸ਼ੂਜ਼ ਮੇਨ ਹੈ। ਇੱਕ ਤਾਂ ਗਿਰਦਾਵਰੀਆਂ। ਅੱਜ Punjab ਸਰਕਾਰ ਨੇ ਅਨਾਉਂਸ ਕਰਤਾ ਵੀਹ ਹਜ਼ਾਰ ਜਿਹੜਾ ਪਰ ਕਿੱਲਾ,
Right sir.
ਪਰ ਏਕੜ।
ਠੀਕ ਹੈ ਨਾ? ਉਹ ਪਰ ਇਮੀਡੀਏਟਲੀ ਅਗਲੇ ਤਿੰਨ ਦਿਨ ਚ ਮੈਂ ਤੁਹਾਨੂੰ ਅਫੈਕਟਡ ਵਿਲੇਜ ਦੀ ਲਿਸਟ ਦਿਖਾ ਰਿਹਾ। ਸਾਰੇ ਪਟਵਾਰੀ ਸਾਹਿਬਾਨਾਂ ਨੂੰ ਬੇਨਤੀ ਹੈ, ਔਨ ਫੀਲਡ ਚਾਹੀਦਾ।
ਲੇਕਿਨ ਨਹੀਂ ਆਉਂਦਾ।
ਕੱਲ ਤੋਂ ਸਾਡੀ ਟੀਮਾਂ ਨਾਲ ਹੋਣਗੀਆਂ।
Right sir.
ਸਾਰੇ ਜਿਹੜੇ ਜਿਹੜੇ ਪਿੰਡ ਆ, ਅਗਲੇ ਤਿੰਨ ਦਿਨ ਕੋਈ ਕੰਮ ਨਹੀਂ ਮੈਨੂੰ।
ਸਪੈਸ਼ਲ
ਹਾਂ, ਤੇ ਰੋਜ਼ ਸੱਤ ਵਜੇ ਇੱਥੇ ਰਿਪੋਰਟਿੰਗ ਹੈ ਵੀ ਅੱਜ ਅਸੀਂ ਇੰਨੇ ਪਿੰਡ ਕਰੇ, ਇੰਨੇ ਹੋ ਗਏ, ਕੋਈ ਰਵੇ ਨਾ।
ਆਹੀ ਐਂਗਲ ਰੱਖ ਲਓ ਸਰ, ਆਹੀ ਐਂਗਲ ਰੱਖ ਲਓ ਸਰ।
ਇਹ ਨਹੀਂ ਵੀ ਅੱਛਾ ਜੀ ਆਪਣਾ ਹੈ, ਆਪਣਾ ਹੈ, ਇਹ ਕਾਂਗਰਸੀ ਹੈ, ਭਾਜਪਾ ਹੈ, ਜਿਹੜਾ ਵੀ ਹੈ, ਜਿਹਦੇ ਵੀ ਖੇਤ ਦਾ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ। ਉਹਦੇ ਨੰਬਰ ਇੱਕ ਦੇ ਉੱਤੇ ਆ ਜਿਹੜੇ ਪਿੰਡਾਂ ਦੀ ਲਿਸਟ ਤੁਸੀਂ ਲਿਖੋ, ਆਹ ਲਿਖੋ।
ਇਹ ਅਨੰਦਪੁਰ ਸਾਹਿਬ ਨੰਗਲ ਦੀ ਦਿਓ ਨਿਸ਼ਾਨ ਵੀਰੇ।
ਮੈਨੂੰ ਮੂੰਹ ਜ਼ਬਾਨੀ ਯਾਦ ਹੈ, ਨੰਗਲ ਵਾਲੇ ਲਿਖ ਲਓ, ਸਚਿਨ ਲਿਖ ਲਓ।
Nangal sir, Harsa Bela, Patti Dulchian, Bela.
Harsa ਬੇਲਾ, ਪੱਟੀ ਦੁੱਚੀ, ਸ਼ਿਵ ਸਿੰਘ ਬੇਲਾ, ਐਲਗਰਾ, ਸੈਂਸੋਵਾਲ, ਪੱਤੀ ਟੇਕ ਸਿੰਘ ਬੇਲਾ, ਰਾਮਗੜ੍ਹ ਬੇਲਾ, ਦਰਗਾਹੀ, ਭਨਾਮ, ਭਲਾਨ, ਠੀਕ ਹੈ ਜੀ।
ਜੀ ਸਰ। ਜੀ ਸਰ।
ਉਸ ਤੋਂ ਬਾਅਦ ਇਧਰੋਂ ਆ ਜਾਓ ਤੁਸੀਂ ਜਿਹੜਾ ਹੈ ਅ, ਬੇਲਾ ਧਿਆਨੀ ਲੋਅਰ, ਬੇਲਾ ਦਰਗਾਹੀ ਤੇ ਇੱਧਰ ਹੋ ਗਿਆ।
ਬੇਲਾ ਤਾਂ ਜੀ ਸਰ।
ਫਿਰ ਤੁਹਾਡੇ ਜਿਹੜਾ ਹੈ ਭੰਗਲਾਂ ਦੇ ਵਿੱਚ ਵੀ ਨੁਕਸਾਨ ਹੋਇਆ ਖੱਡ ਦੇ ਕਾਰਨ, ਫਲੈਸ਼ ਫਲੱਡ।
Yes sir.
ਭੰਗਲਾ, ਮਹਿੰਦਪੁਰ, ਖੇੜਾ ਕਲਮੂਟ ਤੇ ਮਜਾਰੀ, ਇਹ ਨੁਕਸਾਨ ਹੋਇਆ। ਜਿਸ ਫਿਰ ਉਸ ਤੋਂ ਬਾਅਦ ਤੁਹਾਡੇ ਏਰੀਆ ਦੇ ਵਿੱਚੋਂ ਜਿਹੜਾ ਦਰਿਆ ਦੇ ਪਾਰ ਇਹਨਾਂ ਦੀ ਜ਼ਮੀਨਾਂ ਨੇ, ਦਬਖੇੜਾ ਹੇਠਲਾ, ਕਲੇਤਰਾ, ਨਰੋਲੀ ਹੇਠਲਾ, ਇੱਧਰ ਅਹ ਆਪ ਜੀ ਦੇ ਜੇ ਪਿੰਡ ਆ ਗਏ।
Yes. Yes sir.
ਭੱਲੜੀ ਵੀ ਹੈ ਸਰ ਹੁੰਦਾ।
ਮੈਂ ਮੈਂ ਬੋਲਣਾ ਸਰ ਜੀ ਵਿੱਚ?
ਹਾਂ, ਮੈਂ ਮੁਝ ਨਹੀਂ ਚੰਦ ਜਾਨੀ।
ਭੱਲੜੀ
ਸਰ, ਮੈਂ ਬੋਲੂੰ ਦਸ ਗ੍ਰਾਮ, ਖਾਨਪੁਰ, ਚੰਦਪੁਰ, ਗਜਪੁਰ, ਮਹਿੰਦਲੀ ਕਲਾਂ।
ਹਾਂ, ਦਸ ਗ੍ਰਾਮ। ਨਹੀਂ, ਇੱਕ ਸੈਕਿੰਡ, ਲਾਈਨ ਚ ਬੋਲਣ ਦੋ, ਫਿਰ ਮੈਂ ਲਿਆ ਤੁਸੀਂ ਦੇਖ ਲਓ ਜੋ ਮਿਸ ਕਿਹੜਾ ਹੁੰਦਾ ਹੈ। ਫਿਰ ਮੇਰਾ ਮੈਨੂੰ ਉਹਦਾ ਲਾਈਨ ਚ ਜਿਹੜਾ ਹੈ।
ਓਕੇ, ਹਾਂ, ਪਲੀਜ਼ ਸਰ, ਬੋਲੋ।
ਦੇਖੋ, ਜਿੰਦਵੜੀ ਨੰਗਲੀ, ਇੱਥੇ ਵੀ ਜ਼ਮੀਨਾਂ ਦਾ ਹੋਇਆ, ਕੋਈ ਰੇਲਵੇ ਦੇ ਥੱਲੋਂ ਪਾਣੀ ਆ ਰਿਹਾ, ਉੱਥੋਂ ਹੋਇਆ।
ਜਿੰਦਵੜੀ ਇਹਨਾਂ ਦਾ
ਹਾਂ, ਜਿੰਦਵੜੀ ਤੁਹਾਡੇ ਚ ਹੈ ਨਾ, ਨੰਗਲੀ ਹੋ ਗਿਆ।
ਰਾਈਟ ਸਰ।
ਉਸ ਤੋਂ ਬਾਅਦ ਤੁਹਾਡਾ ਆ ਗਿਆ ਦਸ ਗਰਾਈ।
ਦਸ ਗਰਾਂ ਹੈਗਾ ਸਰ।
ਦਸ ਗਰਾਈ ਤੋਂ ਬਾਅਦ ਅੱਗੇ ਆ ਜਾਓ ਤੁਸੀਂ ਜਿਹੜਾ ਹੈ ਮਹਿਣ ਖਮੇੜਾ, ਇਹਨਾਂ ਦੇ ਵੀ ਹਰਸਾ ਬੇਲਾ ਦੇ ਬਿਲਕੁਲ ਸਾਹਮਣੇ ਲੱਗ ਜਾਂਦਾ।
ਮਹਿਣ ਖਮੇੜਾ ਹੈਗਾ, ਮਹਿਣ ਖਮੇੜਾ ਹੈਗਾ।
ਉਸ ਤੋਂ ਬਾਅਦ ਆ ਗਿਆ ਜੀ ਲੋਧੀਪੁਰ ਦੇ ਤਿੰਨੋਂ ਬਾਸ, ਠੀਕ ਹੈ।
ਲੋਧੀਪੁਰ ਹੋ ਗਿਆ ਸਰ।
ਫਿਰ ਉਸ ਤੋਂ ਬਾਅਦ ਆ ਗਿਆ ਤੁਹਾਡਾ ਹਰੀਵਾਲ ਬੁਰਜ, ਬੁਰਜ ਨੇਕੂਵਾਲ, ਚੰਦਪੁਰ ਬੇਲਾ, ਗਜਪੁਰ ਬੇਲਾ ਤੇ ਸ਼ਾਹਪੁਰ ਬੇਲਾ।
ਹਰੀਆਲ ਹੋ ਗਿਆ, ਬੁਰਜ ਹੋ ਗਿਆ, ਮੁਕਵਾਲ ਹੋ ਗਿਆ ਸਰ।
Then ਤੁਹਾਡੇ ਜਿਹੜੇ ਆ ਇਧਰੋਂ ਬਣੀ, ਲਮਲੈੜੀ ਤੇ ਜੱਜਰ, ਇਹ ਚਰਨ ਗੰਗਾ ਨੇ ਇੱਥੇ ਪਾਣੀ ਦੀ ਮਾਰ ਕੀਤੀ ਹੈ।
ਜੱਜਰ ਨਹੀਂ ਹੈਗਾ।
ਜੱਜਰ, ਬਣੀ ਤੇ ਲਮਲੈੜੀ, ਇਹ ਚਰਨ ਗੰਗਾ ਨੇ ਮਾਰ ਕੀਤੀ ਹੈ। ਰੋਪੜ ਦੇ ਵਿੱਚੋਂ ਤਹਿਸੀਲਦਾਰ ਸਾਹਿਬ ਲਿਖ ਲਓ,
ਦਮਲੜੀ ਹੈ
ਰੋਪੜ ਦੇ ਸਰ ਸਾਡੇ
ਮੈਂ ਦੱਸ ਦਿੰਦਾ।
ਸਰ। ਇੱਕ ਆ ਵੀ ਹੈਗੇ ਆ ਮਹਿਣ,
ਪਿੰਡ।
ਉੱਥੇ ਸਰਸਾ ਨੇ ਮਾਰ ਕੀਤੀ ਹੈ।
ਮਹਿਣ
ਹਾਂ,
ਹਾਂਜੀ ਹਾਂਜੀ ਸਰ, ਉਹੀ ਪਿੰਡ ਹੈ।
ਤੇ ਸੂਰੇ, ਸੂਰੇ ਵਾਲਾ ਸਰ, ਸਰ ਸੂਰੇ ਵਾਲਾ।
ਮਹਿਣ ਹੈ, ਮਹਿਣ ਤੁਹਾਡੀ ਲਗਾ ਸੂਰੇ ਵਾਲਾ।
ਇੱਕ ਦਬੂੜ ਹੈਗਾ ਸਰ।
ਹਾਂ, ਇਹ ਉੱਥੇ ਚੱਲ ਰਿਹਾ ਜਿਹੜੀ ਲੋਹਾਂਡ ਖੜ ਨੇ ਮਾਰ ਕੀਤੀ ਹੈ।
ਦਬੂ ਦਬੂੜ ਸਰ, ਜੀਓਵਾਲ, ਬਟੌਲੀ ਤੇ ਤਾਰਾਪੁਰ।
ਪਟੋਲੀ ਜਿਹੜਾ ਹੈ ਤੇ ਤਾਰਾ ਤੇ ਤਾਰਾਪੁਰ, ਇਹ ਜਿਹੜਾ ਚਰਨ ਗੰਗਾ ਤੇ ਲੋਹਾਂਡ ਖੜ ਵਾਲੇ ਤੁਹਾਡੇ ਜਿਹੜੇ
ਪਟੌਲੀ ਸਰ।
ਸਾਡੇ ਸਰ, ਹਾਂਜੀ ਸਰ, ਛੋਟੀ ਢੱਕੀਆਂ ਦਾ
ਸਰਸੇ ਦੇ ਪਿੰਡਾਂ ਚ ਨੇ।
ਸਾਡੇ ਇੱਕ
ਫਰੀਦਕੋਟ, ਫਤਿਹ, ਭਗਵਾਨਪੁਰ, ਆਸਪੁਰ, ਕੋਟਵਾਲਾ ਹੋ ਗਿਆ, ਤਰਫ ਹੋ ਗਿਆ ਸਰ, ਰਤਨਪੁਰਾ, ਸਿੰਘਪੁਰਾ, ਥਲੀ, ਨੂਹੋ, ਧਨੌਲੀ।
ਹਾਂ, ਇਹ ਥਲੀ ਦੇ ਨੂੰ ਉੱਧਰ ਮੇਰੇ ਇੱਥੇ ਤੱਕ ਇੱਥੇ ਵੀ ਕਰਨਾ, ਚਲੋ ਉਹ ਰੋਪੜ ਦੇ
ਸਿਰਫ ਰੋਪੜ ਦੇ ਆਪਣੇ ਅਨੰਦਪੁਰ ਸਾਹਿਬ ਦੇ।
ਹਾਂਜੀ ਹਾਂਜੀ ਸਰ, ਇਹ ਥੋੜਾ ਥੋੜਾ ਹੈ।
ਉੱਪਰ ਮੈਨੂੰ ਮੇਰਾ ਜਿਹੜਾ ਹੈ ਕਿ ਮੇਰੇ ਜਿਹੜੇ ਹੈ ਇਹ ਕੱਲ੍ਹ ਹੀ ਸਾਡੀ ਟੀਮਾਂ ਜਿਹੜੀਆਂ ਸਾਰੇ ਪਟਵਾਰੀ ਕੰਮ ਉਹ ਕੱਲ੍ਹ ਸ਼ਾਮ ਤੱਕ ਹੈ।
ਠੀਕ ਹੈ। ਥਲੀ ਦਾ ਹੋ ਗਿਆ ਸਰ।
ਥੱਲੀ ਨਹੀਂ ਹੈਗਾ ਆਪਣੇ ਐਂਟਰ।
ਥਲੀ ਮੇਰੇ ਚ ਨਹੀਂ ਹੈਗਾ, ਮੇਰਾ ਆਸਪੁਰ ਤੇ ਸਰਸਾ ਨੰਗਲ, ਸਰਸਾ ਨੰਗਲ ਨਹੀਂ ਹੋਇਆ ਨੁਕਸਾਨ। ਇਹ ਹੈ ਤਿੰਨ ਚੀਜ਼ਾਂ। ਇੱਕ ਵਾਰੀ ਜ਼ਮੀਨਾਂ ਤੋਂ ਬਾਅਦ ਜਿੱਥੇ ਜਿੱਥੇ ਜਾਓਗੇ, ਨਾਲ ਨਾਲ ਜੇ ਕੋਈ ਘਰ ਦਾ ਡੈਮੇਜ ਹੋ ਗਈ ਕਰ ਲਿਓ। ਵੈਸੇ ਸਾਡੀ ਆਪਣੀ ਟੀਮਾਂ ਵੀ ਲੱਗੀਆਂ ਹੋਈਆਂ। ਤੇ ਇਹਦੇ ਵਿੱਚ ਤਹਿਸੀਲਦਾਰ ਸਾਹਿਬ ਕੋਈ ਹੋਰ ਸਾਨੂੰ ਚਾਹੀਦੀ ਹੈ? ਐਸਡੀਐਮ ਸਾਹਿਬਾਨਾਂ ਦੋਨੋਂ ਬੈਠੇ, ਦੋਨੋਂ ਬੈਠੇ, ਕੋਈ ਹੋਰ ਸਾਰੇ ਪਟਵਾਰੀ ਕਾਨੂੰਨ ਕੋਈ ਬਹੁਤ ਜ਼ਿਆਦਾ ਨਹੀਂ, ਮੈਨੂੰ ਲੱਗਦਾ ਸੱਤ ਅੱਠ ਸੌ ਏਕੜ ਬਣੂਗਾ, ਹੋ ਸਕਦਾ ਕੰਮ ਸਾਰੇ ਕਰਕੇ ਤਿੰਨ ਦਿਨ ਚ ਕਲੋਜ਼ ਕਰਨਾ ਹੈ।
Sir, sir ਸਰ ਇੱਕ ਸਿੰਘਪੁਰਾ ਐਂਡ ਪਲਾਸੀ ਸੈਗਮੈਂਟ ਹੈ।
XEN PWD ਸਾਹਿਬ, ਹਾਂ ਦੱਸੋ।
ਉਹ ਉਹ- ਉਹ- ਉਹਦਾ ਉਹ- ਉਹ- ਉਹਦੇ ਸਰ ਦੋ ਏਰੀਆਜ਼ ਨੇ ਜਿਹੜੇ ਲੈਫਟ ਬੈਂਕ ਤੇ ਲਾਈ ਕਰਦੇ ਨੇ।
ਹਾਂ, ਉਹ ਵੀ ਹੈ, ਦੋਨੋਂ ਮਿਸ ਹੋ ਗਏ।
ਅਹ ਇੱਕ ਇੱਕ ਸਰ ਦੌਲਾ ਬਸਤੀ ਦਾ ਜਿਹੜਾ ਸਰ ਦੇ ਨਾਲ ਅਸੀਂ ਗਏ ਸੀ, ਪਨਾਮ ਦੇ ਵੀ ਦੌਲਾ।
ਹਾਂ, ਸਾਰੇ ਦੌਲਾ ਭਨਾਮ ਦੀ ਦੌਲਾ ਬਸਤੀ ਸਾਰੇ ਵਰਸਟ ਇਫੈਕਟਡ ਹੀ ਦੌਲਾ ਬਸਤੀ ਹੈ, ਉਹ ਵੀ ਵਿੱਚ ਪਾਓ।
ਯੈਸ ਸਰ ਜੀ
ਉਹਨਾਂ ਦੇ ਘਰਾਂ ਉਹਨਾਂ ਦੇ ਘਰਾਂ ਦੇ ਵਿੱਚ ਉਹ ਕਰਾਓ। ਉਹਨਾਂ ਦੇ ਘਰਾਂ 'ਚ ਭੰਗਣਾ 'ਚ ਵੀ ਕਈ ਘਰਾਂ ਦਾ ਨੁਕਸਾਨ ਹੈ।
ਰਾਈਟ ਸਰ।
ਭੰਗੜੀ ਜ਼ਰੂਰ ਲਿਖਿਆ।
ਇੱਕ ਐਸਡੀਐਮ ਸਾਹਿਬ, ਉਹ ਸੌਰੀ, ਐਕਸੀਐਨ ਪੀਡਬਲਯੂਡੀ ਜੀ, ਅੱਜ ਪਾਣੀ ਪੰਜ ਹਜ਼ਾਰ ਕਿਊਸਿਕ ਹੋਰ ਘਟ ਗਿਆ। ਅੱਜ ਮੈਂ ਵੀਕਐਂਡ ਜਾ ਕੇ ਆਇਆ, ਟਰੈਕਟਰ ਜਾਣ ਲੱਗਿਆ। ਹੁਣ ਆਪਣੀ ਅਗਲਾ ਚੈਲੰਜ ਤੇ ਰਸਤੇ ਰੀਸਟੋਰ ਕਰਨੇ ਆ। ਜਿਹੜੇ ਸਾਰੇ ਹਰਸਾ ਵੇਲੇ ਨੂੰ ਕੋਈ ਰਸਤਾ ਨਹੀਂ, ਸ਼ਿਵ ਸਿੰਘ ਵੇਲੇ ਨੂੰ ਕੋਈ ਰਾਹ ਨਹੀਂ, ਪੱਤੀ ਡੁੰਚੀ ਨੂੰ ਕੋਈ ਰਾਹ ਨਹੀਂ ਹੈ। ਇਹ ਜਿਹੜੇ ਰਸਤੇ ਦੀ ਜਿਹੜੀ ਸੜਕਾਂ ਦੀ ਖਾੜ ਹੋਈ, ਚਲੋ ਜਦੋਂ ਉਹਦੀ ਰੀਕਾਰਪੈਟਿੰਗ ਹੋਣੀ ਉਹ ਤਾਂ ਉਹ, ਔਰ ਉਹਦੇ ਵਿੱਚ ਉਹ ਪਾ ਕੇ ਉੱਤੇ ਮਿੱਟੀ ਪਾ ਕੇ ਆਪਾਂ ਉਹਨੂੰ ਚੱਲਦਾ ਦਾ ਕਰਦੇ। ਠੀਕ ਹੈ। ਪਿੰਡ ਦੇ ਨੌਜਵਾਨ ਕਹਿੰਦੇ ਅਸੀਂ ਵੀ ਲੱਗਾਂਗੇ, ਮੈਂ ਵੀ ਲੱਗਾਂਗੇ। ਠੀਕ ਹੈ। ਉਹ ਕੱਲ ਤੋਂ ਮੈਨੂੰ ਤੁਹਾਡੀ ਸਾਰੀ ਪੀਡਬਲਯੂਡੀ ਟੀਮ ਉੱਥੇ ਜਾਏਗੀ। ਠੀਕ ਹੈ। ਤੁਸੀਂ ਸਰ ਆਪਣਾ ਨਿਤਿਨ ਜੀ, ਅਹ, ਇਹਨਾਂ ਤੋਂ ਸਾਰੇ ਜਿਹੜੇ ਪਿੰਡ ਬੋਲੇ ਆ, ਇੱਕ ਇੱਕ ਸਰਪੰਚ ਤੋਂ ਫੋਨ ਕਰਕੇ ਆਪ ਪੁੱਛਣਾ, ਠੀਕ ਹੈ, ਕਿ ਕੋਈ ਟ- ਕੋਈ ਖੰਭਾ ਗਿਰਿਆ ਜਾਂ ਕੋਈ ਵੀ ਉਹਨੂੰ ਰਿਸਟੋਰ ਕਰਨਾ। ਉਹ ਆਏ ਆਪਣੇ ਵਾਟਰ ਵਾਲੇ ਹਰਜੀਤ ਪਾਲ, ਹਰਜੀਤ ਪਾਲ, ਤੁਸੀਂ ਪਾਣੀ, ਜਿਵੇਂ ਅੱਜ ਮੈਂ ਗਿਆ ਸੀ ਸ਼ਿਵ ਸਿੰਘ ਵੇਲਾ, ਪਾਣੀ ਨਹੀਂ ਆਇਆ। ਹੁਣ ਜਾਣੀ ਅਗਲੇ ਤਿੰਨ ਦਿਨ ਆਪਾਂ ਠੋਕ ਕੇ ਲਾ ਆਪਾਂ ਬਹੁਤ ਮਿਹਨਤ ਕੀਤੀ ਹੈ, ਪਰ ਅਗਲੇ ਤਿੰਨ ਦਿਨ ਇਸੀ ਰਫਤਾਰ ਦੇ ਵਿੱਚ ਸਾਡੀ ਸਾਰੀ ਟੀਮਾਂ ਨਾਲ ਤੁਹਾਨੂੰ ਅਸਿਸਟ ਕਰਨਗੀਆਂ। ਅਸਿਸਟੈਂਟ ਸਾਡੇ ਉੱਥੇ ਬੰਦੇ ਵੀ ਜਿਵੇਂ ਤੁਹਾਡੀ ਸੜਕਾਂ ਬਣਾਉਣੀਆਂ, ਡੀਜ਼ਲ ਵੀ ਅਸੀਂ ਪਵਾਵਾਂਗੇ, ਪਰ ਤੁਸੀਂ ਉੱਥੇ ਉਹਨੂੰ ਗਾਈਡ ਕਰ ਦਿਓ ਕਿਤੇ ਕਿਤੇ ਪੈਪ ਪੈਣੇ ਆ ਤੇ ਨਾਲ ਨਾਲ ਨੋਟ ਵੀ ਕਰ ਲਓ ਪੁਲੀਆਂ ਕਿੱਥੇ ਬਣਨੀਆਂ। ਹੁਣ ਇਹ ਬੈਸਟ ਮੌਕਾ ਹੈ, ਟ੍ਰੇਨਿੰਗ ਮਹਿਕਮੇ ਨੂੰ ਵੀ ਨਾਲ ਲੈ ਲਓ, ਉਹਨਾਂ ਨੂੰ ਟ੍ਰੇਨਿੰਗ ਵਾਲਿਆਂ ਨੂੰ ਵੀ ਨਾਲ ਲੈ ਕੇ ਦੇਖੋ।
ਸਰ, ਇੱਕ ਇੱਕ ਇਸ਼ੂ ਮੈਂ ਸਰ ਦੇ ਧਿਆਨ ਚ ਰੱਖਣਾ ਚਾਹੁੰਦਾ ਸਰ, ਜਿਹੜੀ ਸੈਂਸੋ।
ਠੀਕ ਹੈ।